ਧੰਨ ਹੈ ਯੁੱਗ, ਧੰਨ ਹੈ ਉਹ ਸਮਾਂ, ਜਦੋਂ ਇਸ ਧਰਤੀ ਤੇ ਸੰਤ ਬ੍ਰਹਮ ਗਿਆਨੀ ਦੇ ਰੂਪ ਵਿੱਚ ਅਕਾਲ ਪੁਰਖ ਆਪਣੀ ਜੋਤ ਰੱਖ ਕੇ ਭੇਜਦਾ ਹੈ। ਧੰਨ ਨੇ ਉਹ ਮਾਤਾ ਪਿਤਾ, ਕਬੀਲਾ, ਜਿਨ੍ਹਾਂ ਵਿੱਚ ਸੰਤ ਬ੍ਰਹਮ ਗਿਆਨੀ ਦਾ ਜਨਮ ਹੁੰਦਾ ਹੈ। ਧੰਨ ਧੰਨ ਤੇ ਪਵਿੱਤਰ ਤੇ ਕਿਣਕਾ ਕਿਣਕਾ ਪੂਜਣਯੋਗ ਹੋ ਜਾਂਦਾ ਹੈ ਉਸ ਧਰਤੀ ਦਾ, ਜਿੱਥੇ ਸੰਤ ਬ੍ਰਹਮ ਗਿਆਨੀ ਜਨਮ ਲੈਂਦਾ ਹੈ। ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਨੇ ਇਸ ਸੰਸਾਰ ਦੇ ਭਲੇ ਹਿੱਤ, ਇਸ ਸੰਸਾਰ ਨੂੰ ਠਾਰਨ ਲਈ ਅਵਤਾਰ ਧਾਰਿਆ। ਧੰਨ ਹੈ ਉਹ ਧਰਤੀ ਬੱਲੋਵਾਲ ਪਿੰਡ ਦੀ, ਜਿੱਥੇ ਪਰਮ ਪੂਜਨੀਕ ਮਾਤਾ ਸਾਹਿਬ ਦੇਈ ਦੀ ਪਵਿੱਤਰ ਕੁੱਖ ਚੋਂ ਪਿਤਾ ਮੰਗਲਦਾਸ ਦੇ ਘਰ ਨਾਨਾ ਲੰਬੜਦਾਰ ਖਜ਼ਾਨੇ ਦੇ ਗ੍ਰਹਿ ਵਿਖੇ ਸਤਿਗੁਰੂ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਪ੍ਰਕਾਸ਼ ਨੇ ਪ੍ਰਕਾਸ਼ ਧਾਰਿਆ। ਉਸ ਵੇਲੇ ਨੂੰ ਲੱਖਾਂ ਸਿਜਦੇ ਨੇ, ਉਸ ਧਰਤੀ ਨੂੰ ਲੱਖਾਂ ਨਮਸਕਾਰਾਂ ਨੇ। ਬਾਹਰ ਵਾਲਾ ਗੁਰਦੁਆਰਾ ਪਿੰਡ ਬੱਲੋਵਾਲ ਦਾ 1966 ਵਿੱਚ ਸ਼ੁਰੂ ਕੀਤਾ ਗਿਆ। ਘਰ ਵਾਲਾ ਸਥਾਨ ਤੇ ਆਲੇ ਦੁਆਲੇ ਸਥਾਨ ਛੱਡਿਆ ਨਹੀਂ ਜਾ ਰਿਹਾ ਸੀ। ਸੰਗਤਾਂ ਦੀ ਬੀਰਬਲਤਾ ਸੀ ਕਿ ਸਤਿਗੁਰੂ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਜਨਮ ਸਥਾਨ ਤੇ ਵੀ ਤੀਰਥ ਸਥਾਨ ਬਣੇ। ਸੰਗਤ ਵੱਲੋਂ ਮਹੰਤ ਪੂਰਨਦਾਸ ਨੂੰ ਬੇਨਤੀ ਕੀਤੀ ਕਿ ਬੱਲੋਵਾਲ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਯਾਦ ਬਣਾਈ ਜਾਵੇ। ਮਹੰਤ ਪੂਰਨਦਾਸ ਜੀ ਨੇ ਕਿਹਾ ਕਿ ਹੋਰ ਥਾਂ ਵੇਖੀ ਜਾਵੇ। ਮਹੰਤ ਪੂਰਨਦਾਸ ਜੀ ਸੰਗਤ ਸਮੇਤ ਗਏ, ਜਿਸ ਸਥਾਨ ਤੇ ਮਹਾਰਾਜ ਜੀ ਦਾ ਜਨਮ ਹੋਇਆ ਸੀ। ਝੁਕ ਕੇ ਉਸ ਪਵਿੱਤਰ ਮਿੱਟੀ ਨੂੰ ਮਸਤਕ ਨਾਲ ਲਾਇਆ ਗਿਆ। ਉਸ ਪਵਿੱਤਰ ਧਰਤੀ ਤੋਂ ਮਸਤਕ ਨਹੀਂ ਚੁੱਕ ਰਹੇ ਸਨ ਮਹੰਤ ਜੀ। ਬੈਰਾਗ ਵਿੱਚ ਅੱਖਾਂ ਵਿੱਚੋਂ ਛਮ ਛਮ ਆਪਣੇ ਪ੍ਰੀਤਮ ਦੀ ਯਾਦ ਵਿੱਚ ਮੀਂਹ ਵਰਸਾ ਰਹੇ ਸਨ। ਮਹੰਤ ਪੂਰਨਦਾਸ ਜੀ ਨੇ ਆਪ ਆਪਣੇ ਹੱਥਾਂ ਨਾਲ ਮਿੱਟੀ ਇਕੱਠੀ ਕਰਕੇ ਪਰਾਤ ਵਿੱਚ ਪਾ ਲਈ। ਪਰਾਤ ਨੂੰ ਫੁੱਲਾਂ ਨਾਲ ਸਜਾ ਕੇ ਸੰਗਤਾਂ ਦੇ ਠਾਠਾਂ ਮਾਰਦੇ ਇਕੱਠ ਨਾਲ ਪਿੰਡ ਦੀ ਸਾਂਝੀ 7 ਕਨਾਲ ਜਗ੍ਹਾ ਤੇ ਸੰਗਤ ਰੁਕ ਗਈ। ਨੀਂਹ ਪੱਟੀ ਗਈ। ਮਹੰਤ ਪੂਰਨਦਾਸ ਜੀ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਉੱਚੀ ਉੱਚੀ ਉਚਾਰਨ ਕਰਦੇ ਹੋਏ ਮਹਾਰਾਜ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਨੀਂਹ ਪੱਥਰ ਰੱਖ ਰਹੇ ਸਨ।
ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ।
ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ, ਹਰ ਦਰਗਹਿ ਕਾ ਬਸੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਹਰ ਨਾਮੋ ਮੰਤਰ ਦਿਰੜਾਇਂਦਾ, ਹਰ ਨਾਮੋ ਮੰਤਰ ਦਿਰੜਾਇਂਦਾ, ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ। ਜਨ ਨਾਨਕ ਸਤਿਗੁਰ ਤਿਨਾ ਮਿਲਾਇਆ, ਜਨ ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ, ਜਿਨ੍ਹਾਂ ਧੁਰੇ ਪਿਆ ਸੰਜੋਗ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ।
ਥੱਲੇ ਭੋਰਾ ਪੱਟ ਕੇ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ।